ਸਕੂਲਾਂ ਦੇ ਵਿੱਚ ਵੀ ਜਾਣੀ ਕਿ ਹੁਣ ਨਸ਼ੇ ਨੇ ਐਂਟਰੀ ਕਰ ਲਈ ਹੈ। ਜਿਹੜੇ ਛੋਟੇ ਛੋਟੇ ਬੱਚੇ ਆ, ਛੋਟੇ ਛੋਟੀਆਂ ਕਲਾਸਾਂ ਦੇ ਵਿੱਚ ਪੜ੍ਹਨ ਵਾਲੇ, ਉਹ ਵੀ ਸਕੂਲਾਂ ਦੇ ਵਿੱਚ ਲਿਆ ਕੇ ਬੀਅਰ, ਸ਼ਰਾਬ, ਹੋਰ ਤਰ੍ਹਾਂ ਦੀ ਜਾਣੀ ਕਿ ਡਰਿੰਕ ਬੜੀਆਂ ਕਰਦੇ ਨੇ। ਅੱਜ ਕੈਮਰਾਮੈਨ ਨੂੰ ਕਹਿਣਾ, ਇੱਥੇ ਸਕੂਲ ਦੇ ਵਿੱਚ ਬੜਾ ਇਕੱਠ ਹੈ, ਜਾਣੀ ਕਿ ਬੱਚਿਆਂ ਦੇ ਮਾਪੇ ਵੀ ਪਹੁੰਚੇ ਆ, ਘਬਰਾਏ ਹੋਏ ਆ ਵੀ ਜਿਹੜੇ ਸਾਡੇ ਬੱਚੇ ਆ ਵੀ ਉਹ ਕਿਸ ਤਰ੍ਹਾਂ ਜਾਣੀ ਕਿ ਇਹ ਜਿਹੜੀ ਬੀਅਰ ਪੀ ਸਕਦੇ ਆ। ਜਾਣੀ ਕਿ ਤੁਹਾਨੂੰ ਵਿਸ਼ਵਾਸ ਨਹੀਂ ਆਉਣਾ ਇਸ ਗੱਲ ਦਾ। ਇੱਧਰ ਵੇਖੋ, ਉਹਨਾਂ ਦੇ ਮਾਪੇ ਖੜੇ ਨੇ, ਇੱਧਰ ਬਾਈ ਜੀ ਵੀ ਖੜੇ ਨੇ, ਪੂਰੀ ਜਾਣਕਾਰੀ ਲਵਾਂਗੇ। ਪਹਿਲਾਂ ਇੱਧਰ ਆ ਜਾਓ, ਇੱਧਰ ਇੱਧਰ ਕੈਮਰਾਮੈਨ ਨੂੰ ਕਹਿਣਾ ਇੱਧਰ ਆਓ ਮਾੜਾ ਜਿਹਾ। ਤੁਸੀਂ ਕਿਵੇਂ ਦੇਖੋਗੇ ਜਿਹੜੀ ਮਾਨ ਸਰਕਾਰ, ਤੁਸੀਂ ਇੱਕ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੋ, ਤੁਹਾਡੀ ਮਾਨ ਸਰਕਾਰ ਵਾਅਦੇ ਕਰਦੀ ਸੀ ਕਿ ਇਹ ਨਸ਼ਾ ਖਤਮ ਹੋ ਜਾਊਗਾ, ਪਰ ਉਹ ਨਸ਼ੇ ਦਾ ਜਿਹੜਾ ਬੋਲ ਬਾਲਾ ਉਵੇਂ ਚੱਲ ਰਿਹਾ। ਪਰ ਹੁਣ ਸਕੂਲਾਂ ਦੇ ਵਿੱਚ ਵੀ ਜਿਹੜੀ ਕਿ ਜਿਹੜਾ ਨਸ਼ਾ, ਇਹ ਸ਼ਰਾਬ ਨੂੰ ਤੁਸੀਂ ਨਸ਼ਾ ਮੰਨਦੇ ਹੋ ਜਾਂ ਨਹੀਂ ਮੰਨਦੇ?
ਮੰਨਦੇ ਜੀ, ਮੰਨਦੇ।
ਕੀ ਇਹ ਨਸ਼ਾ ਵੜ ਗਿਆ, ਸਕੂਲਾਂ ਦੇ ਵਿੱਚ ਵੀ ਆ ਗਿਆ?
ਸਰ, ਮਾਨ ਸਰਕਾਰ ਆਪਣਾ ਵਾਅਦਾ ਪੂਰਾ ਕਰ ਰਹੀ ਹੈ। ਮੈਂ ਆਮ ਆਦਮੀ ਪਾਰਟੀ ਬਲਾਕ ਪ੍ਰਧਾਨ, ਸੋਸ਼ਲ ਮੀਡੀਆ ਇੰਚਾਰਜ ਪ੍ਰਮੋਦ ਕੁਮਾਰ। ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਗਰੀਬਾਂ ਦੇ ਬੱਚਿਆਂ ਦੀਆਂ ਗੱਲਾਂ ਪੰਜਾਬ ਸਰਕਾਰ ਦੇ ਹਿੱਤ 'ਚ ਲਿਆਉਣਾ ਚਾਹੁੰਦੇ ਹੋ, ਉਹਨਾਂ ਦੇ ਸਾਹਮਣੇ ਲਿਆਉਣਾ ਚਾਹੁੰਦੇ ਹੋ ਵੀ ਸਕੂਲਾਂ 'ਚ ਕੀ ਹੋ ਰਿਹਾ। ਮੇਰੇ ਕੋਲ ਇਹ ਬੱਚਿਆਂ ਦੇ ਪੇਰੈਂਟਸ ਦੀ ਕੰਪਲੇਂਟ ਆਈ ਵੀ ਇਸ ਤਰ੍ਹਾਂ ਕਰਕੇ ਤੁਸੀਂ ਮੌਜੂਦਾ ਸਰਕਾਰ ਦੇ ਮੌਜੂਦਾ ਵਰਕਰ ਹੋ, ਸਕੂਲ 'ਚ ਬੀਰਾਂ ਦੇ ਡਰਿੰਕ ਚੱਲ ਰਹੇ ਹੈ, ਟੀਚਰ ਦੀ ਨਿਗਰਾਨੀ 'ਚ ਚੱਲ ਰਿਹਾ, ਹੈੱਡ ਮਾਸਟਰ ਦੀ ਨਿਗਰਾਨੀ 'ਚ ਚੱਲ ਰਿਹਾ ਹੈ। ਮੈਨੂੰ ਇਹ ਗੱਲ ਸੁਣ ਕੇ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਹੋਈ। ਮੈਂ ਉਸੇ ਟਾਈਮ ਸਕੂਲ 'ਚ ਇੱਥੇ ਪਹੁੰਚਿਆ, ਫੋਟੋ ਵਗੈਰਾ ਲਈਆਂ। ਫੋਟੋ ਵਗੈਰਾ ਜਦੋਂ ਲਈਆਂ, ਮੈਂ ਦੇਖਿਆ, ਚੈੱਕ ਕੀਤਾ ਵੀ ਕਮਰੇ 'ਚ ਕੋਈ ਟੀਚਰ ਨਹੀਂ ਹੈ, ਕੋਈ ਆਪਣੇ ਹੈੱਡ ਆਪਣੇ ਉਹਨਾਂ ਦੇ ਕੰਪਿਊਟਰ ਲੈਬ 'ਚ ਜਾਂ ਦਫ਼ਤਰ 'ਚ ਆਪਣੇ ਪ੍ਰਿੰਸੀਪਲ ਹੈੱਡ ਨਹੀਂ ਹੈ। ਬੱਚੇ ਕਿਤੇ ਖੇਡ ਰਹੇ ਨੇ ਸਕੂਲ ਟਾਈਮ, ਟੀਚਰ ਕਿਤੇ ਬੈਠੇ ਨੇ। ਮੈਨੂੰ ਐਡੀ ਵੱਡੀ ਪ੍ਰੋਬਲਮ ਹੋਈ ਵੀ ਇਹ ਸਕੂਲ 'ਚ ਹੋ ਕੀ ਰਿਹਾ ਹੈ। ਬੱਚਿਆਂ ਨੇ ਅੱਠ ਅੱਠ ਦਸ ਦਸ ਸਾਲ ਦਿਆਂ ਨੇ ਬੱਚਿਆਂ ਨੇ ਇੱਥੇ ਬੀਅਰ ਪੀਤੀ ਹੈ, ਕੁੜੀਆਂ ਨੇ ਪੀਤੀ ਹੈ, ਪਾਰਟੀ ਕੀਤੀ ਹੈ, ਟੀਚਰ ਕੋਲੇ ਬੈਠੇ ਨੇ।
ਅੱਛਾ, ਇਹ ਤੁਸੀਂ ਆ ਕੇ ਮੁੱਦਾ ਆਪ ਅੱਖੀਂ ਵੇਖਿਆ ਸਾਰਾ ਕੁਝ?
ਇਹ ਮੈਂ ਜਦੋਂ ਇੱਥੇ ਆਇਆ, ਇੱਥੇ ਬੱਚੇ ਉੱਥੇ ਖੇਡ ਰਹੇ ਸੀ। ਮੇਰੇ ਕੋਲ ਸਿਰਫ ਕੰਪਲੇਂਟ ਸੀ, ਇਹ ਗੱਲ ਦੋ ਦਿਨ ਪਹਿਲਾਂ ਦੀ ਹੈ। ਮੈਂ ਇਹਨਾਂ ਨੂੰ ਪੁੱਛਿਆ, ਮੈਡਮ ਤੁਸੀਂ ਕੋਈ ਕੀਤੀ ਕਾਰਵਾਈ? ਇਹ ਕਹਿੰਦੇ ਸਾਡੇ ਕੋਲ ਕੋਈ ਗੱਲ ਨਹੀਂ ਹੋਈ ਇਹੋ ਜੀ, ਇਹ ਤਾਂ ਛੋਟੇ ਬੱਚਿਆਂ ਨੇ ਕੀਤੀ ਹੈ, ਪੰਜਵੀਂ ਸਕੂਲ ਵਾਲੇ ਬੱਚਿਆਂ ਨੇ ਦਾਰੂ ਪੀਤੀ ਹੈ ਜਾਂ ਡਰਿੰਕ ਪੀਤੀ ਹੈ, ਇੱਥੇ ਕੋਈ ਗੱਲ ਨਹੀਂ ਹੋਈ। ਜਦੋਂ ਮੈਂ ਇਹਨਾਂ ਦੇ ਪੇਰੈਂਟਸ ਕੋਲੇ ਗਿਆ ਗੱਲ ਲੈ ਕੇ ਵੀ ਇਹ ਗੱਲ ਝੂਠ ਹੈ, ਇਹ ਕਹਿੰਦੇ ਨਹੀਂ ਅਸੀਂ ਨਾਲ ਚੱਲਦੇ ਹਾਂ। ਜਦੋਂ ਅੱਜ ਮੈਂ ਦੇਖ ਇੱਥੇ ਲਿਖਤੀ ਰੂਪ 'ਚ ਦੇਣ ਆਇਆ, ਪਹਿਲਾਂ ਹੀ ਇਹ ਪੇਰੈਂਟਸ ਇੱਥੇ ਹਾਜ਼ਰ ਸਨ, ਇਕੱਠ ਕੀਤਾ ਹੋਇਆ ਸੀਗਾ ਇਹਨਾਂ ਨੇ, ਪੱਤਰਕਾਰ ਸਾਹਿਬ ਪਹੁੰਚੇ ਹੋਏ ਸੀਗੇ।
ਹੂੰ ਜੀ।
ਮੈਂ ਹੁਣ ਸੀਐਮ ਸਾਹਿਬ ਸਰਕਾਰ ਭਗਵੰਤ ਮਾਨ ਅੱਗੇ ਇਹ ਰੱਖਾਂਗਾ ਗੱਲ ਵੀ ਇਹ ਸਖਤ ਤੋਂ ਸਖਤ ਪ੍ਰਿੰਸੀਪਲ ਅੱਗੇ ਕਾਰਵਾਈ ਕੀਤੀ ਜਾਵੇ ਵੀ ਉਹਨਾਂ ਦੀ ਨਿਗਰਾਨੀ 'ਚ ਇਹ ਨਸ਼ੇ ਦਾ ਕੰਮ ਹੋਇਆ।
ਅੱਜ ਬ- ਜਵਾਕਾਂ ਨੇ ਬੀਅਰ ਪੀਤੀ ਹੈ, ਕੱਲ ਨੂੰ ਚਿੱਟਾ ਵੀ ਲਾਉਣਗੇ, ਅਸੀਂ ਕਿੱਥੇ ਜਾਵਾਂਗੇ? ਇਹ ਪੈਰੈਂਟਸ ਵਿਚਾਰੇ ਇੱਕ ਪੰਜ ਪੰਜ ਰੁਪਏ ਵਿਆਜ ਤੇ ਪੈਸੇ ਲੈ ਕੇ ਐਡਮਿਸ਼ਨਾਂ ਦੇ ਰਹੇ ਹੈ, ਦਿਹਾੜੀਆਂ ਮਿਲ ਨਹੀਂ ਰਹੀਆਂ, ਇਹ ਕਿੱਥੇ ਜਾਣਗੇ ਦੱਸੋ ਮੈਨੂੰ ਸਰ, ਇਹਦਾ ਜਵਾਬ ਦਿਓ। ਇਹ ਪੈਰੈਂਟਸ ਅੱਸੀ ਹਜ਼ਾਰ ਰੁਪਇਆ ਤਨਖਾਹ ਲੈ ਕੇ ਆਪਦੇ ਸ਼ਾਮ ਨੂੰ ਘਰੇ ਚਲੇ ਜਾਂਦੇ ਦੋ ਵਜੇ ਡਿਊਟੀ ਪੂਰੀ ਕਰਕੇ। ਅਸੀਂ ਆਪਣੀ ਪਾਰਟੀ ਦੇ ਵਰਕਰ ਫਰੀ, ਬਿਲਕੁਲ ਕੋਈ ਪੈਸਾ ਨਹੀਂ ਲੈ ਰਹੇ। ਸਾਨੂੰ ਸੀਐਮ ਸਾਹਿਬ ਤੋਂ ਹਦਾਇਤ ਦਿੱਤੀ ਗਈ ਹੈ, ਕੋਈ ਚੰਗਾ ਕੰਮ ਹੋ ਰਿਹਾ ਉਹਨੂੰ ਮੂਹਰੇ ਲਿਆਓ ਸਾਡੇ, ਜੇ ਕੋਈ ਮੂੰਹ ਮਾੜਾ ਕੰਮ ਹੋ ਰਿਹਾ ਉਹਨੂੰ ਸਾਡੀ ਹਿੱਤ 'ਚ ਸਾਡੀ ਨਿਗਰਾਨੀ ਦਿੱਤਾ ਜਾਵੇ।
ਜੀ।
ਅਸੀਂ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੂੰ ਇਹੀ ਕਹਾਂਗੇ, ਬਹੁਤ ਹੀ ਜਲਦ ਇਹਨਾਂ ਤੇ ਐਕਸ਼ਨ ਲਿਆ ਜਾਵੇ, ਨਹੀਂ ਗਾਂਹ ਇਸ ਸਕੂਲ ਤੇ ਬਹੁਤ ਮਾੜਾ ਹੱਲ ਹੋਵੇਗਾ।
ਜੀ। ਜਿਹੜੇ ਬੱਚਿਆਂ ਨੇ ਜਾਣੀ ਕਿ ਬੀਅਰ ਪੀਤੀ ਆ, ਉਹ ਬੱਚਾ ਵੀ ਸਾਡੇ ਇਸ ਵਕਤ ਨਾਲ ਆ। ਇਹ ਇਹ ਬੱਚੇ ਨੇ ਜਾਣੀ ਕਿ ਪੀਤੀ ਆ, ਦੱਸਿਆ ਯਾਰ। ਨਾਮ ਕੀ ਹੈ ਪੁੱਤ?
ਬੇਗਮਪ੍ਰੀਤ ਜੀ।
ਹੈਂ?
ਬੇਗਮਪ੍ਰੀਤ, ਬੇਗ ਬੇਗਮਪ੍ਰੀਤ ਸਿੰਘ।
ਕੀ? ਬੇਗਮਪ੍ਰੀਤ। ਕਿਹੜੀ ਕਲਾਸ ਦਾ ਸਟੂਡੈਂਟ ਹੈ?
ਅੱਠਵੀਂ ਦੇ।
ਅੱਠਵੀਂ ਕਲਾਸ ਦਾ। ਇੱਥੇ ਤੁਸੀਂ ਬੀਅਰ ਪੀਤੀ?
ਹਾਂਜੀ।
ਕਿੰਨੀਆਂ ਬੋਤਲਾਂ ਲੈਂਦੀਆਂ ਸੀ?
ਇੱਕ ਜੀ।
ਇੱਕ ਬੋਤਲ। ਕਿੰਨੇ ਜਣੇ ਸੀ?
ਅਸੀਂ ਅੱਠ ਨੌ ਅੱਠ ਨੌ ਜਾਣੇ ਸੀ, ਮੁੰਡੇ ਮੁੰਡੇ।
ਅੱਠ ਮੁ- ਮੁੰਡੇ। ਤੇ ਤੁਹਾਨੂੰ ਕੋਈ ਪਾਰਟੀ ਕਰ ਰਹੇ ਸੀ ਜਾਂ ਵੈਸੇ ਕਿਉਂ ਲਿਆਂਦੀ?
ਇਹ ਮੁੰਡੇ ਦਾ ਜਨਮ ਦਿਨ ਸੀ।
ਅੱਛਾ, ਜਨਮ ਦਿਨ ਤੇ ਠੰਡਾ ਲਿਆ ਕੇ ਵੀ ਪੀ ਸਕਦੇ ਸੀ, ਕੋਕ ਵੀ ਲਿਆ ਸਕਦੇ ਸੀ, ਸਮੋਸੇ ਵੀ ਲਿਆ ਕੇ ਪੀ ਸਕਦੇ ਸੀ। ਪਹਿਲਾਂ ਵੀ ਕਿਤੇ ਪੀਂਦੇ ਰਹੇ ਆ?
ਨਹੀਂ, ਪਹਿਲਾਂ ਨਹੀਂ।
ਨਹੀਂ ਨਹੀਂ, ਇਹ ਪਹਿਲੀ ਵਾਰ ਪੀਤੀ ਆ।
ਹਾਂਜੀ।
ਤੁਹਾਨੂੰ ਪਤਾ ਵੀ ਇਹ ਵੀ ਇਹ ਚ ਨਸ਼ਾ ਹੁੰਦਾ ਜਾਂ ਨਹੀਂ ਹੁੰਦਾ?
ਨਹੀਂ ਜੀ, ਸਾਨੂੰ ਨਹੀਂ ਪਤਾ ਸਾਨੂੰ ਨਸ਼ਾ।
ਤੁਹਾਨੂੰ ਕਿਵੇਂ ਪਤਾ ਵੀ ਇਹ ਚ ਨਸ਼ਾ ਹੈ ਨਹੀਂਗਾ ਜਾਂ ਨਹੀਂਗਾ?
ਜੇ ਪੀਤੀ ਸੀ, ਸਾਨੂੰ ਕੁਛ ਨਹੀਂ ਹੋਇਆ।
ਅੱਛਾ, ਪੀਤੀ ਸੀ, ਕੁਝ ਨਹੀਂ ਹੋਇਆ।
ਹਾਂਜੀ।
ਫਿਰ ਇੱਕ ਅੱਧੀ ਹੋਰ ਮੰਗਾ ਲੈਣੀ ਸੀ। ਨਹੀਂ, ਨਸ਼ੇ ਮਾਰੇ ਨੇ ਪੀਤੀ ਸੀ ਤੇ ਸ਼ੌਂਕ ਮਾਰੇ ਨੇ?
ਨਹੀਂ ਜੀ, ਸ਼ੌਂਕ ਮਾਰੇ ਨੇ ਪੀਤੀ ਹੈ ਜੀ।
ਟੀਚਰਾਂ ਨੇ ਤੁਹਾਨੂੰ ਵੇਖਿਆ ਨਹੀਂਗਾ?
ਜੀ, ਪ੍ਰੇਲ ਹਾਲੇ ਸ਼ੁਰੂ ਨਹੀਂ ਹੋਈ, ਸਕੂਲ ਸਟਾਰਟ ਨਹੀਂ ਹੋਇਆ ਸੀ।
ਅੱਛਾ,
ਸਟਾਫ ਰੂਮ 'ਚ ਉੱਥੇ ਦਫ਼ਤਰ 'ਚ ਬੈਠੇ ਸੀ ਸਾਰੇ, ਪਤਾ ਨਹੀਂ ਲੱਗਣ ਦਿੱਤਾ ਜੀ ਕਿਸੇ ਨੂੰ।
ਨਹੀਂ ਸਕੂਲ ਲੱਗਣ ਤੋਂ ਜਾਣੀ ਕਿ ਪਹਿਲਾਂ ਆ ਕੇ ਪੀਤੀ ਆ, ਤੜਕੇ ਤੜਕੇ ਸਵੇਰ ਸਵੇਰ। ਰੋਟੀ ਖਾ ਕੇ ਆਏ ਸੀ ਘਰੋਂ?
ਨਹੀਂ ਜੀ।
ਨਿਰਣੇ ਕਾਲਜ ਚੱਕਦਾ ਕੰਮ।
ਹਾਂਜੀ।
ਵੇਖੋ, ਜਿਹੜੇ ਛੋਟੇ ਛੋਟੇ ਬੱਚੇ ਆ, ਇਹਨਾਂ ਨੇ ਆ ਕੇ ਇਹ ਗਵਾਹ ਇਸ ਚੀਜ਼ ਦਾ। ਇਹ ਕਹਿੰਦਾ ਅਸੀਂ ਤੜਕੇ ਸਕੂਲ ਲੱਗਣ ਤੋਂ ਪਹਿਲਾਂ ਜਾਣੀ ਕਿ ਆ ਕੇ ਇਹਨਾਂ ਨੇ ਜਾਣੀ ਕਿ ਸਕੂਲ ਦੇ ਵਿੱਚ ਜਿਹੜੀ ਬੀਅਰ ਦੀ ਜਾਣੀ ਕਿ ਬੋਤਲ ਲਿਆਂਦੀ, ਕਹਿੰਦੇ ਜਨਮ ਦਿਨ ਮਨਾ ਰਹੇ ਸੀ ਤੇ ਤੜਕੇ ਆ ਕੇ ਪੀਤੀ, ਇੱਕ ਬੋਤਲ ਅਸੀਂ ਲਿਆਂਦੀ ਆ। ਇਹ ਮੁੰਡਾ ਉਹ ਖੁਦ ਆ ਜਿਨ੍ਹਾਂ ਨੇ ਜਾਣੀ ਕਿ ਸਕੂਲ ਦੇ ਵਿੱਚ। ਫਿਰ ਟੀਚਰਾਂ ਨੂੰ ਪਤਾ ਲੱਗ ਗਿਆ, ਟੀਚਰਾਂ ਨੇ ਕੀ ਕਿਹਾ ਤੁਹਾਨੂੰ?
ਸਾਨੂੰ ਟੀਚਰਾਂ ਨੇ ਇਹ ਗੱਲ ਕਹੀ ਸੀ ਜੀ, ਅੱਜ ਤੋਂ ਬਾਅਦ ਤਾਂ ਇਹ ਤੁਹਾਡੇ ਗਲਤੀ ਹੋ ਗਈ, ਜੇ ਅੱਗੇ ਤੋਂ ਤੁਹਾਡੀ ਗਲਤੀ ਹੋਈ ਤੁਹਾਨੂੰ ਨਸ਼ਾ ਛੁਡਾਊ ਕੇਂਦਰ 'ਚ ਭੇਜਿਆ ਜਾਊਗਾ ਤੇ ਤੁਹਾਡੇ ਤੇ ਤੁਹਾਡਾ ਨਾਮ ਕੱਟਿਆ ਜਾਊਗਾ ਸਕੂਲ 'ਚੋਂ।
ਅੱਛਾ ਜੀ, ਉਹ ਚਾਹੀ ਕਿਵੇਂ ਦੇਖੋਗੇ ਤੁਸੀਂ ਮਾੜਾ ਜਿਹਾ?
ਹਾਂਜੀ, ਇੰਨੀ ਗੱਲ ਕਹੀ।
ਦੇਖੋ ਜੀ, ਇਸ ਚੀਜ਼ ਦਾ ਹਜੇ ਕੁਝ ਨਹੀਂ ਪਤਾ ਵੀ ਕੀ ਅ, ਹੋਇਆ ਜਾਂ ਨਹੀਂ ਹੋਇਆ। ਮੈਂ ਜਸਟ ਹੁਣੇ ਹੀ ਆਇਆ, ਤਾਂ ਬੱਚਿਆਂ ਨੂੰ ਪੁੱਛਦੇ ਹਾਂ, ਆਪਾਂ ਤਾਂ ਇੱਕ ਸਾਂਝੇ ਬੰਦੇ ਆ ਜੀ, ਦੇਖਦੇ ਹਾਂ ਵੀ ਕੀ ਹੋਇਆ।
ਹੂੰ
ਨਹੀਂ ਬੇਟਾ, ਲੈ ਕੇ ਆਏ ਸੀ ਤੁਸੀਂ ਬੀਅਰ ਆਪ? ਕਿਹਨੇ ਕਿਹਾ ਸੀ ਤੁਹਾਨੂੰ ਲਿਆਉਣ ਵਾਸਤੇ?
ਇਹ ਸਲਾਹ ਬਣਾਈ ਸੀ ਜੀ ਅੱਠ ਦਸ ਜਣਿਆਂ ਨੇ, ਅੱਠ ਦਸ ਜਣਿਆਂ।
ਹੈ?
ਹੁਣ ਇਹਦੇ ਵਿੱਚ ਗੱਲ ਇਹ ਆ ਵੀ ਜੇ ਕੋਈ ਬੱਚਾ ਲੈ ਕੇ ਆਉਂਦਾ, ਟੀਚਰ ਦਾ ਤਾਂ ਕਸੂਰ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਬੱਚਾ ਘਰੋਂ ਲੈ ਆਇਆ ਜਾਂ ਕੋਈ ਠੇਕੇ ਤੋਂ ਲੈ ਆਇਆ ਜਾਂ ਕਿਤੋਂ ਲੈ ਆਇਆ ਜਾਂ ਉਹਨਾਂ ਦੀ ਗੈਰਹਾਜ਼ਰੀ 'ਚ ਪੀ ਗਿਆ, ਤਾਂ ਇੱਥੇ ਨਿਰੋਲ ਇਹ ਤਾਂ ਨਹੀਂ ਕਹਿ ਸਕਦੇ ਕਿ ਟੀਚਰ ਦਾ ਕੋਈ ਕਸੂਰ ਹੈ।
ਹੂੰ ਨਹੀਂ, ਟੀਚਰ ਦਾ ਕਸੂਰ ਨਹੀਂ। ਇੱਥੇ ਇਹ ਵੀ ਕਿਹਾ ਜਾ ਰਿਹਾ ਕਿ ਸਕੂਲ ਲੱਗਣ ਤੋਂ ਪਹਿਲਾਂ ਲਿਆਂਦੀ ਆ, ਟੀਚਰ ਦਾ ਕੋਈ ਰੋਲ ਨਹੀਂ। ਅਸੀਂ ਟੀਚਰ ਨੂੰ ਨਹੀਂ ਕਹਿੰਦੇ, ਜੇ ਟੀਚਰ ਨੂੰ ਅਸੀਂ ਗੁਨਾਹਗਾਰ ਕਵਾਂਗੇ ਉਹ ਨਹੀਂ ਗਾ, ਕਿਉਂਕਿ ਬੱਚੇ ਸਕੂਲ ਆਉਣ ਤੋਂ ਪਹਿਲਾਂ ਕੁਝ ਵੀ ਕਰ ਸਕਦੇ ਆ, ਛੁੱਟੀ ਤੋਂ ਬਾਅਦ ਵੀ ਕੁਝ ਵੀ ਕਰ ਸਕਦੇ ਜਾਣੀ ਕਿ।
ਦੇਖੋ, ਗੱਲ ਇਹ ਹੈ ਵੀ ਸਕੂਲ ਦੇ ਵਿੱਚ ਕੋਈ ਡਿਸਪਲਿਨ, ਨਾਨ ਡਿਸਪਲਿਨ ਹੁੰਦਾ ਤਾਂ ਸਟਾਫ ਦੇ ਜਾਂ ਉਹ ਦੇਣਦਾਰ ਹੈ, ਪਰ ਜੇ ਉਹਨਾਂ ਨੂੰ ਕਿਸੇ ਗੱਲ ਦਾ ਨਹੀਂ ਪਤਾ ਜਾਂ ਕੋਈ ਪਾਰਟੀ ਚੱਲ ਰਹੀ ਹੈ, ਤਾਂ ਉਹਦੇ ਬਾਰੇ ਮੈਂ ਤਾਂ ਕੁਝ ਕਹਿ ਨਹੀਂ ਸਕਦਾ ਵੀ ਕੀ ਹੋ ਸਕਦਾ ਜੀ।
ਹੂੰ ਜੀ। ਚਲੋ ਕੋਈ ਨਹੀਂ, ਆਪਾਂ ਜਾਣੀ ਕਿ ਟੀਚਰਾਂ ਦਾ ਵੀ ਪੱਖ ਲਵਾਂਗੇ। ਤੁਹਾਡੇ ਬੱਚੇ ਇੱਥੇ ਪੜ੍ਹਦੇ ਆ?
ਹਾਂ ਵੀਰੇ, ਆਪਣੀ ਕੁੜੀ ਪੜ੍ਹਦੀ ਹੈ ਇੱਥੇ।
ਹੂੰ
ਇੱਕ ਵਾਰੀ ਆ ਮੇਰੇ ਮੁੰਡੇ ਦੇ ਨਾ ਢੂਈ ਦੇ ਵਿੱਚ ਬਰਫ਼ ਪਾ ਕੇ ਉਹਦੇ ਉੱਤੇ ਮੁੱਕੇ ਮਾਰੇ।
ਹੂੰ
ਪੰਦਰਾਂ ਦਿਨ ਉਹ ਸਕੂਲ ਨਹੀਂ ਆਇਆ। ਜਦੋਂ ਉਹਨੂੰ ਪੁੱਛਿਆ ਕੀ ਹੋਇਆ, ਕਹਿੰਦਾ ਮੈਂ ਨਹੀਂ ਜਾਣਾ, ਮੇਰਾ ਨਾਂ ਕੱਟ ਦੋ।
ਹੂੰ
ਤੇ ਜਦੋਂ ਉਹਦੀ ਸ਼ਰਟ ਲਾ ਕੇ ਦੇਖੀ, ਉਹਦੇ ਪਿੱਛੇ ਨਾ ਜਮਾਂ ਲਾਲ ਹੋਇਆ ਪਿਆ, ਬਰਫ਼ ਪਾ ਕੇ ਕੁੱਟਿਆ ਮੁੰਡਾ ਮੇਰਾ।
ਹੂੰ
ਡਰਦਾ ਮਾਸਾਂ ਸਕੂਲ ਛੱਡ ਕੇ ਜਾਈਦਾ ਹੁਣ।
ਹੂੰ
ਉਹਦਾ ਕੋਈ ਐਕਸ਼ਨ ਨਹੀਂ ਲਿਆ। ਉਹਦਾ ਮੈਡਮਾਂ ਨੂੰ ਵੀ ਆਖਿਆ, ਮੈਡਮਾਂ ਨੂੰ ਵੀ ਆਖਿਆ ਉਦੋਂ।
ਜੀ। ਨਹੀਂ, ਤੁਸੀਂ ਉਹ ਕਹਿ ਰਹੇ ਸਕੂਲ ਤੋਂ ਜਾਣੀ ਕਿ ਅਸੀਂ ਪਹਿਲਾਂ ਪੀਤੀ ਆ, ਤੁਸੀਂ ਬਾਅਦ ਚ ਕੀ?
ਇਸ ਮੁੰਡੇ ਦਾ ਜਨਮ ਦਿਨ
ਨਹੀਂ, ਤੁਸੀਂ ਨਾ ਨਾ ਬੋਲੋ ਵਿੱਚ, ਤੁਸੀਂ ਕਿਉਂ ਬੋਲੀ ਇਹਨਾਂ ਵਿੱਚ? ਸਕੂਲ ਤੋਂ ਪਹਿਲਾਂ ਪੀਤੀ ਹੈ, ਬਾਅਦ ਚ ਪੀਤੀ ਹੈ?
ਪਹਿਲਾਂ ਪੀਤੀ।
ਪਹਿਲਾਂ ਪੀਤੀ ਹੈ। ਫਿਰ ਤੁਸੀਂ ਕ- ਕ- ਜਵਾਕਾਂ ਨੂੰ ਉਹ ਨਾ ਕਰੋ, ਤੁਸੀਂ ਮਜਬੂਰ ਕਰੀ ਨੇ ਬੋਲਣ ਲਈ, ਜਾਣੀ ਕਿ ਉਹ ਕਹਿੰਦੇ ਸਕੂਲ ਤੋਂ ਪਹਿਲਾਂ ਪੀਤੀ ਹੈ। ਹਾਂ, ਤੁਹਾਡੇ ਬੱਚੇ ਪੜ੍ਹਦੇ ਇੱਥੇ?
ਹਾਂਜੀ, ਸਾਡੇ ਬੱਚੇ ਪੜ੍ਹਦੇ ਆ। ਅੱਜ ਕਾ ਬੀਅਰ ਪੀ ਜਾਂਦੇ, ਕੱਲ ਨੂੰ ਚਿੱਟਾ ਲਾਉਣਗੇ। ਸਾਡੇ ਬੱਚਿਆਂ ਦਾ ਕੀ ਭਵਿੱਖ ਹੈ ਇੱਥੇ?
ਤੁਹਾਡੀਆਂ ਵੀ ਕੁਝ ਜ਼ਿੰਮੇਵਾਰੀਆਂ ਬਣਦੀਆਂ। ਮੇਰੀ ਗੱਲ ਸੁਣੋ, ਉਹ ਕਹਿੰਦੇ ਬੱਚਿਆਂ ਨੇ ਜਿਹੜੀ ਦ- ਪੀਤੀ ਹੈ ਨਾ ਬੀਅਰ, ਜਾਣੀ ਕਿ ਸਕੂਲ ਲੱਗਣ ਤੋਂ ਪਹਿਲਾਂ ਪੀਤੀ ਹੈ, ਇਹ ਤੁਹਾਨੂੰ ਖੁਦ ਪਤਾ ਹੈ ਗੱਲ?
ਤੇ ਬੱਚੇ ਕਹੀ ਜਾਂਦੇ ਆ ਵੀ ਟੀਚਰ ਉਸ ਟਾਈਮ ਦਫ਼ਤਰ ਦੇ ਅੰਦਰ ਬੈਠੇ ਸੀ।
ਜੀ।
ਤੇ ਫਿਰ ਟੀਚਰ ਜਦੋਂ ਬੈਠੇ ਸੀ, ਪਰ ਟੀਚਰਾਂ ਦਾ ਕੋਈ ਰਿਸਪੌਂਸਿਬਿਲਟੀ ਨਹੀਂ ਵੀ ਅਸੀਂ ਗੇਟ ਰਾਉਂਡ ਲਾਈਏ ਵੀ ਬੱਚੇ ਆਏ ਆ ਕਲਾਸਾਂ 'ਚ ਰਾਉਂਡ ਲਾਈ।
ਜਦੋਂ ਇਸ ਇਸ ਗੱਲ ਦਾ ਅਸੀਂ ਪੁੱਛਿਆ ਹੁਣ, ਉਹ ਕਹਿੰਦੇ ਸਕੂਲ ਲੱਗਣ ਤੋਂ ਜਾਣੀ ਕਿ ਪਹਿਲਾਂ ਪੀਤੀ ਹੈ, ਬੱਚੇ ਖੁਦ ਮੰਨੀ ਜਾਂਦੇ ਇਹ ਗੱਲ ਨੂੰ।
ਪਰਸੋਂ ਚੌਥੇ ਦੀ ਗੱਲ ਹੈ ਵੀਰੇ,
ਹਾਂ,
ਪਰਸੋਂ ਚੌਥੇ ਦੀ ਗੱਲ ਹੈ, ਇੱਥੇ ਕੋਈ ਮੁੰਡਾ ਕੁੜੀ ਨੂੰ ਕੜੇ ਤੇ ਉਹ ਛਾਪਾ ਦੇ ਕੇ ਗਿਆ। ਇਹ ਦਿਨ ਦਿਹਾੜੇ ਦੀ ਗੱਲ ਹੈ, ਇਹ ਕੋਈ ਸਕੂਲ ਲੱਗਣ ਤੋਂ ਪਹਿਲਾਂ ਦੀ ਗੱਲ ਨਹੀਂ।
ਉਹਦੀ ਬੱਚੇ ਦਾ ਮੁੰਡੇ ਦਾ
ਉਹ ਮੁੰਡੇ ਦਾ ਨਾਂ ਕੱਟਤਾ, ਕੁੜੀ ਦਾ ਕਿਉਂ ਨਹੀਂ ਕੱਟਿਆ ਬਈ?
ਜੀ।
ਛੇਵੀਂ ਕਲਾਸ ਦੀ ਕੁੜੀ ਹੈ, ਅਸੀਂ ਕਿਉਂ ਕਿਸੇ ਦੀ ਧੀ ਧਿਆਣੀ ਦਾ ਨਾਂ ਲੈਣਾ? ਪਰ ਇੱਥੇ ਇੰਨਾ ਕੁਛ ਹੋਈ ਜਾਂਦਾ।
ਵੀ ਹੈ ਤਾਂ ਦੋਨਾਂ ਨੇ, ਕੁੜੀ ਨੇ ਕੜੇ ਫੜੇ ਆ।
ਚਲੋ ਕੋਈ ਨਹੀਂ, ਕੋਈ ਨਹੀਂ, ਆਪਾਂ ਹੋਰ ਵੀ ਪੁੱਛਦੇ ਹਾਂ। ਹਾਂਜੀ।
ਵੀਰ ਜੀ, ਅਸੀਂ ਇਹ ਹੀ ਕਹਿਣਾ ਚਾਹੁੰਦੇ ਹਾਂ ਕਿ ਸਕੂਲ 'ਚ ਗੌਰ ਹੈ ਨਹੀਂ ਗੀ ਬੱਚਿਆਂ ਦੀ। ਬੱਚੇ ਬਾਹਰ ਅੰਦਰ ਜਾਂਦੇ ਆ, ਬਾਹਰਲੇ ਬੱਚੇ ਸਕੂਲ ਦੇ ਵਿੱਚ ਆਉਂਦੇ ਆ। ਬੱਚੇ ਜੇ ਅੱਜ ਤੋਂ ਹੀ ਬੀਅਰ ਪੀਣ ਲੱਗ ਗਏ, ਕੱਲ੍ਹ ਨੂੰ ਚਿੱਟਾ ਵੀ ਲਾਉਣਗੇ। ਇਹਨਾਂ ਦੇ ਨਾਲ ਸਕੂਲ ਦੇ ਨਾਲ ਹੀ ਚਿੱਟੇ ਦਾ ਗੜ੍ਹ ਬੈਠਾ ਗਾ, ਠੀਕ ਹੈ। ਬੱਚੇ ਚਿੱਟਾ ਵੀ ਲਾਉਣਗੇ, ਗੋਲੀਆਂ ਵੀ ਖਾਣਗੇ। ਜੇ ਅੱਜ ਤੋਂ ਬੱਚੇ ਸਟਾਰਟ ਹੋ ਗਏ ਤਾਂ ਅਗਾਂਹ ਸਾਡਾ ਭਵਿੱਖ ਖਰਾਬ ਹੋ ਗਿਆ, ਠੀਕ ਹੈ।
ਨਹੀਂ ਨਹੀਂ, ਤੁਸੀਂ ਇਹ ਵੇਖੋ ਵੀ ਤੁ- ਤੁਹਾਡੀ ਵੀ ਆਪਦੀ ਰਿਸਪੌਂਸਿਬਿਲਟੀ ਬਣਦੀ ਆ ਮਾਪਿਆਂ ਦੀ, ਇਕੱਲੇ ਆਪਾਂ ਟੀਚਰਾਂ ਦੇ ਵੀ ਚੱਕਰ ਨਾ ਛਿੱਟ ਗਏ।
ਬੀਰਾਂ ਸਕੂਲ, ਹਾਂਜੀ, ਮੇਰਾ ਹਾਂਜੀ, ਅਸੀਂ ਵੀਰ ਜੀ ਮੇਰੀ ਗੱਲ ਸੁਣੋ, ਅਸੀਂ ਇਹ ਚਾਹੁੰਦੇ ਹਾਂ ਵੀ ਜੇਕਰ ਸਾਡਾ ਬੱਚਾ, ਮੈਂ ਕਹਿੰਦੀ ਮੇਰਾ ਬੱਚਾ ਪੜ੍ਹਦਾ ਹੈ ਸਕੂਲ ਦੇ ਵਿੱਚ, ਮੇਰਾ ਬੱਚਾ ਸੌ ਪੰਜਾਹ ਰੁਪਇਆ ਲੈ ਕੇ ਆਇਆ, ਟੀਚਰਾਂ ਦਾ ਫਰਜ਼ ਬਣਦਾ, ਪਲੀਜ਼ ਰਿਕੁਐਸਟ ਨਾਲ ਹੀ ਕਹਿੰਦੇ ਅਸੀਂ ਵੀ ਸਾਨੂੰ ਉਹਨਾਂ ਦਾ ਇਨਫੋਰਮ ਕੀਤਾ ਜਾਵੇ, ਕਾ- ਸਾਨੂੰ ਦੱਸਿਆ ਜਾਵੇ, ਫੋਨ ਕੀਤਾ ਜਾਵੇ ਕਿ ਬੱਚੇ ਨੂੰ ਤੁਸੀਂ ਇੰਨੇ ਪੈਸੇ ਦੇ ਕੇ ਤੋਰਿਆ। ਹਾਂ, ਜੇ ਬੱਚੇ ਦਾ ਬਰਥਡੇ ਆ ਗਿਆ, ਉਹ ਟੌਫੀਆਂ ਵਗੈਰਾ ਵੰਡ ਸਕਦਾ ਜਾਂ ਉਹ ਕੋਈ ਸੁੱਕੀ ਚੀਜ਼ ਲਿਆ ਕੇ ਬੱਚੇ ਖਾ ਸਕਦੇ ਆ। ਇਹਦਾ ਮਤਲਬ ਇਹ ਨਹੀਂ ਕਿ ਬੱਚੇ ਦਾ ਜਨਮ ਦਿਨ ਆ, ਉਹ ਕੇਕ ਲਿਆ ਕੇ ਇੰਜੋਏ ਕਰੂਗਾ। ਇਹ ਕੋਈ ਕਲੱਬ ਨਹੀਂ ਹੈਗਾ ਗਾ, ਇਹ ਸਰਕਾਰੀ ਸਕੂਲ ਆ, ਅਸੀਂ ਤਾਂ ਬੱਚੇ ਪਾਏ ਆ ਇੱਥੇ।
ਨਹੀਂ, ਮੈਨੂੰ ਇੱਕ ਦੱਸੋ, ਤੁਸੀਂ ਕਹਿੰਦੇ ਪੈਸਿਆਂ ਦੀ ਗੱਲ ਚੱਲੀ ਸੀ ਵੀ ਪੈਸੇ ਲਿਆਉਂਦੇ ਆ ਬੱਚੇ, ਬੱਚੇ ਕਿਹੜੇ ਕਿਹੜੇ ਬੱਚੇ ਦੀ ਜੇਬ ਫਰੋਲਣਗੇ, ਕਿਹੜੇ ਕਿਹੜੇ ਬੱਚੇ ਨੂੰ ਪੁੱਛਣਗੇ ਵੀ ਤੁਸੀਂ ਪੈਸੇ ਲੈ ਆਓ, ਨਾ ਹੀ ਉਹ ਦੱਸਣਗੇ।
ਕਿਉਂਕਿ ਹਾਂਜੀ ਹਾਂਜੀ ਟੀਚਰ ਕਹਿੰਦੇ ਨਹੀਂ ਵੀਰ ਜੀ, ਜਦੋਂ ਨਹੀਂ ਵੀਰੇ, ਜਦੋਂ ਚੀਜ਼ ਲੈ ਕੇ ਆਉਂਦਾ, ਜਦੋਂ ਬੱਚਾ ਚੀਜ਼ ਲੈ ਕੇ ਆਉਂਦਾ, ਤੁਹਾਨੂੰ ਉਦੋਂ ਵੀ ਪਤਾ ਲੱਗੂਗਾ ਨਾ ਕਿ ਬੱਚਾ ਚੀਜ਼ ਲੈ ਕੇ ਆਇਆ।
ਪਤਾ ਤਾਂ ਉਦੋਂ ਲੱਗ ਜਾਂਦਾ ਜਦੋਂ ਦੁਕਾਨ ਤੇ ਬਾਹਰ ਜਾਂਦੇ ਆ, ਉਦੋਂ ਤਾਂ ਇਹਨਾਂ ਨੂੰ ਪਤਾ ਹੁੰਦਾ ਨਾ ਵੀ ਬੱਚਾ ਬਾਹਰ ਕੀ ਕਰਦਾ।
ਉਹਨੂੰ ਤੁਸੀਂ ਪੁੱਛ ਸਕਦੇ ਆ ਵੀ ਤੁਸੀਂ ਕਿੱਥੋਂ ਲੈ ਕੇ ਆਏ ਆ, ਤੁਹਾਡੇ ਪੇਰੈਂਟਸ ਨੇ ਦਿੱਤੇ ਆ।
ਹਾਂ, ਉਦੋਂ ਪਤਾ ਤਾਂ ਲੱਗਦਾ ਬੱਚੇ ਬਾਹਰ, ਜਦੋਂ ਇਹਨਾਂ ਨੂੰ ਪਤਾ ਹੀ ਨਹੀਂ ਬੱਚੇ ਬਾਹਰ ਫਿਰਦੇ ਆ।
ਤੁਸੀਂ ਉਹਨੂੰ ਫੋਨ ਕਰਕੇ ਪੁੱਛੋ ਵੀ ਤੁਸੀਂ ਪੈਸੇ ਦਿੱਤੇ ਆ ਉਹਨੂੰ, ਤਾਂ ਅਸੀਂ ਵੀ ਇਹਨੂੰ ਬ- ਗੌਰ ਕਰਕੇ ਬੱਚੇ ਦੀ ਵੀ ਬੱਚਾ ਸਾਡੇ ਘਰੋਂ ਚੋਰੀ ਪੈਸੇ ਲੈ ਕੇ ਜਾ ਰਿਹਾ। ਕਿ ਅਸੀਂ ਪੰਜ ਪੰਜ ਸੱਤ ਸੌ ਰੁਪਇਆ ਦਿਹਾੜੀ ਕਰਕੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਇਸੇ ਕਰਕੇ ਪੜਾਉਣੇ, ਸਾਡੀ ਪਹੁੰਚ ਨਹੀਂ ਹੈਗੀ ਗੀ ਪ੍ਰਾਈਵੇਟ ਸਕੂਲਾਂ ਦੀ। ਫਿਰ ਸਾਨੂੰ ਸਰਕਾਰੀ ਸਕੂਲ ਦਾ ਕੀ ਫਾਇਦਾ ਹੋਇਆ ਜਦੋਂ ਸਾਨੂੰ ਕੋਈ ਉਸ ਗੱਲ ਦਾ ਜਾਣਕਾਰੀ ਨਹੀਂ ਹੈਗੀ?
ਨਹੀਂ, ਤੁਹਾਡੀ ਵੀ ਜ਼ਿੰਮੇਵਾਰੀ ਬਣਦੀ, ਇਹ ਗੱਲ ਤੁਸੀਂ
ਬੱਚੇ ਜਦੋਂ ਬਾਹਰ।
ਹਾਂਜੀ ਹਾਂਜੀ, ਇਸ ਗੱਲ ਤੋਂ ਅਸੀਂ ਅਸੀਂ ਮੰਨਦੇ ਹਾਂ, ਅਸੀਂ ਮੰਨਦੇ ਹਾਂ ਟੀਚਰ ਦੀ ਜ਼ਿੰਮੇਵਾਰੀ ਬਣਦੀ ਆ, ਸਾਡੀ ਵੀ ਨਾਲ ਓਨੀ ਜ਼ਿੰਮੇਵਾਰੀ ਸਾਡੀ ਬਣਦੀ ਆ।
ਮੰਨਦੇ ਹੋ ਵੀ ਇਕੱਲਾ ਆਪਾਂ ਟੀਚਰਾਂ ਨੂੰ ਵੀ ਨਾ ਕਹੀਏ?
ਸਾਡੀ ਘਰੇ ਬਣਦੀ ਆ, ਸਾਡੀ ਘਰੇ ਬਣਦੀ ਆ।
ਜੇਕਰ ਹਾਂਜੀ ਸਾਡੀ ਘਰੇ ਜ਼ਿੰਮੇਵਾਰੀ ਬਣਦੀ ਆ, ਅੱਠ ਵਜੇ ਬੱਚੇ ਸਕੂਲ ਆਉਂਦੇ, ਦੋ ਵਜੇ ਤੋਂ ਬਾਅਦ ਚ ਕੋਈ ਕੰਮ ਹੁੰਦਾ, ਉਹਦੀ ਜ਼ਿੰਮੇਵਾਰ ਅਸੀਂ ਆਪ ਹੋਵਾਂਗੇ, ਠੀਕ ਆ, ਸਾਡੇ ਬੱਚੇ ਜ਼ਿੰਮੇਵਾਰ ਹੋਣਗੇ। ਅਦਰਵਾਈਜ਼ ਅੱਠ ਵਜੇ ਤੋਂ ਪਹਿਲਾਂ ਸਕੂਲ ਦੇ ਵਿੱਚ ਦੋ ਵਜੇ ਤੱਕ ਕੰਮ ਹੁੰਦਾ ਤਾਂ ਉਹਦੇ ਜ਼ਿੰਮੇਵਾਰ ਟੀਚਰ ਹੋਣਗੇ।
ਵੀਰ ਜੀ, ਇਹ ਸਾਰੀ ਗੱਲ ਨਾ ਸ਼ਨੀਵਾਰ ਤੋਂ ਸ਼ੁਰੂ ਹੋਈ ਹੈ।
ਜੀ
ਸ਼ਨੀਵਾਰ ਨੂੰ ਡੇਢ ਕੁ ਵਜੇ ਪ੍ਰਮੋਦ ਕੁਮਾਰ ਨਾਮ ਦਾ ਬੰਦਾ ਸਕੂਲ ਦੇ ਵਿੱਚ ਆਇਆ ਤੇ ਲੇਡੀ ਸਟਾਫ ਦੀਆਂ ਨੇ ਫੋਟੋਜ਼ ਖਿੱਚਣੀਆਂ ਸ਼ੁਰੂ ਕਰਤੀਆਂ।
ਜੀ ਜੀ
ਅਸੀਂ ਇਹਦਾ ਇਤਰਾਜ਼ ਕੀਤਾ ਵੀ ਤੂੰ ਇਹ ਫੋਟੋਜ਼ ਕਿਉਂ ਖਿੱਚੀਆਂ? ਸਾਨੂੰ ਕਹਿੰਦਾ ਵੀ ਮੇਰਾ ਚੰਡੀਗੜ੍ਹ ਇੱਕ ਗਰੁੱਪ ਬਣਿਆ ਹੋਇਆ, ਮੈਂ ਉੱਥੇ ਫੋਟੋਆਂ ਭੇਜਣੀਆਂ ਹੁੰਦੀਆਂ। ਅਸੀਂ ਕਿਹਾ ਕਾਹਦੀਆਂ ਫੋਟੋਆਂ ਭੇਜਣੀਆਂ, ਬਿਲਡਿੰਗ ਦੀਆਂ ਭੇਜਣੀਆਂ ਕਿ ਟੀਚਰਸ ਦੀਆਂ?
ਜੀ
ਕਹਿੰਦਾ ਟੀਚਰਸ ਦੀਆਂ।
ਜੀ
ਅਸੀਂ ਕਿਹਾ ਵੀ ਇਹ ਸਾਨੂੰ ਉਹਦਾ ਨੰਬਰ ਦੇ ਜਿਹਨੇ ਤੇਰੇ ਤੋਂ ਇਹ ਫੋਟੋਆਂ ਮੰਗਾਈਆਂ, ਸਾਨੂੰ ਉਹ ਨੰਬਰ ਦੇ।
ਜੀ
ਕਹਿੰਦਾ ਮੇਰਾ ਗਰੁੱਪ ਬਣਿਆ ਹੋਇਆ। ਅਸੀਂ ਕਿਹਾ ਸਾਨੂੰ ਉਸ ਗਰੁੱਪ ਦਾ ਕੋਈ ਐਡਮਿਨ ਤਾਂ ਹੋਊਗਾ ਨਾ, ਸਾਨੂੰ ਕੋਈ ਜਾਣਕਾਰੀ, ਗਰੁੱਪ ਦਾ ਨਾਮ ਕੀ ਹੈ?
ਜੀ ਜੀ
ਫਿਰ ਉਹ ਕਹਿੰਦਾ ਵੀ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਆਈ। ਅਸੀਂ ਚਲੋ ਜਦੋਂ ਇਤਰਾਜ਼ ਕੀਤਾ ਸੀ, ਦੋ ਤਿੰਨ ਜ਼ਿੰਮੇਵਾਰ ਬੰਦਿਆਂ ਨੂੰ ਬੁਲਾ ਲਿਆ ਵੀ ਸਾਡੇ ਨਾਲ ਇਹਨੇ ਇਹ ਕੀਤੀ।
ਠੀਕ ਹੈ, ਠੀਕ ਹੈ
ਆਪਣੇ ਐਸਐਮਸੀ ਕਮੇਟੀ ਦੇ ਮੈਂਬਰ ਮੈਡਮ ਨੇ ਇਹ ਸੀਗੇ, ਇੱਕ ਹਰੀਸ਼ ਕੁਮਾਰ ਜੀ ਐਮਸੀ ਨੇ ਉਹ ਸੀਗੇ, ਉਹ ਆ ਗਏ। ਉਹਨਾਂ ਨੇ ਗੱਲ ਕੀਤੀ, ਉਹ ਕਹਿੰਦੇ ਵੀ ਤੂੰ ਇਸ ਤਰ੍ਹਾਂ ਫੋਟੋਆਂ ਨਹੀਂ ਖਿੱਚ ਸਕਦਾ। ਤੇ ਤੁਸੀਂ ਵੀ ਸਿਆਣੇ ਹੋ ਵੀਰ ਜੀ, ਸਾਰਾ ਲੇਡੀ ਸਟਾਫ ਹੈ ਸਾਡੇ ਕੋਲ।
ਜੀ ਜੀ
ਤੇ ਅਸੀਂ ਉਹਨੇ ਫੋਟੋਆਂ ਉਹਦੀਆਂ ਡਿਲੀਟ ਕਰਵਾਤੀਆਂ ਬੁਲਾ ਕੇ ਕਿ ਫੋਟੋ ਸਾਰੀਆਂ ਡਿਲੀਟ ਕਰ ਦੇ। ਫਿਰ ਕਹਿੰਦਾ ਹਾਂ, ਮੈਂ ਤਾਂ ਸੱਚ ਤਾਂ ਆਇਆ ਸੀਗਾ ਵੀ ਸਕੂਲ ਦੇ ਵਿੱਚ ਪਹਿਲਾਂ ਕਦੇ ਬੱਚਿਆਂ ਨੇ ਬੀਅਰ ਪੀਤੀ ਸੀ।
ਜੀ
ਅਸੀਂ ਕਿਹਾ ਵੀ ਕਿੰਨੀ ਤਰੀਕ ਨੂੰ ਪੀਤੀ ਸੀ?
ਠੀਕ ਹੈ ਜੀ,
ਕੋਈ ਜਵਾਬ ਨਹੀਂ ਸੀ। ਕਿਹੜੀ ਕਲਾਸ ਦੇ ਬੱਚਿਆਂ ਨੇ ਪੀਤੀ ਸੀ?
ਠੀਕ ਹੈ,
ਕੋਈ ਜਵਾਬ ਨਹੀਂ ਸੀ। ਕਦੋਂ ਪੀਤੀ ਸੀ?
ਠੀਕ ਹੈ, ਠੀਕ ਹੈ ਜੀ
ਕੁਛ ਨਹੀਂ ਪਤਾ ਸੀ ਉਹਨੂੰ। ਚਲੋ ਫਿਰ ਵੀ ਐਮਸੀ ਜਿਹੜੇ ਮਤਲਬ ਬੰਦੇ ਆਏ ਸੀ, ਹਰੀਸ਼ ਜੀ ਨੇ ਉਹਨੂੰ ਕਿਹਾ ਵੀ ਚਲੋ ਜੇ ਤੇਰੀ ਗੱਲ ਸੱਚ ਵੀ ਹੈ, ਫਿਰ ਵੀ ਤੂੰ ਕਿਸੇ ਵੀ ਗੱਲ ਵਾਸਤੇ ਟੀਚਰਸ ਦੀਆਂ ਫੋਟੋਆਂ ਨਹੀਂ ਖਿੱਚ ਸਕਦਾ।
ਜੀ।
ਜੇ ਕੋਈ ਕੰਪਲੇਂਟ ਹੈ, ਤੁਸੀਂ ਕੰਪਲੇਂਟ ਲੈ ਕੇ ਆਓ ਤੇ ਨੀਚੇ ਤੁਹਾਡੇ ਕੰਪਲੇਂਟ ਕਰਤਾ ਦੇ ਸਾਈਨ ਹੋਣ, ਕੰਪਲੇਂਟ ਕਰਤਾ ਦਾ ਫੋਨ ਨੰਬਰ ਹੋਵੇ, ਜਿਹੜੇ ਬੱਚਿਆਂ ਤੇ ਤੁਹਾਨੂੰ ਸ਼ੱਕ ਹੈ, ਜਿੰਨੀ ਤਰੀਕ ਦਾ ਤੁਹਾਨੂੰ ਸ਼ੱਕ ਹੈ, ਚੰਗੀ ਤਰ੍ਹਾਂ ਤੁਸੀਂ ਪ੍ਰਿੰਟਡ ਜਿਹੜਾ ਹੈਗਾ ਰਿਟਨ ਆਪਦਾ ਲੈ ਕੇ ਆਓ ਤੇ ਮੈਡਮ ਨੂੰ ਦਿਓ। ਪੰਦਰਾਂ ਦਿਨ ਦੇ ਵਿੱਚ ਵਿੱਚ ਜੇ ਅਸੀਂ ਕੋਈ ਕਾਰਵਾਈ ਨਾ ਕਰਦੇ, ਫਿਰ ਉਹ ਸਾਡੇ ਸੀਨੀਅਰ ਅਧਿਕਾਰੀ ਜਿਹਨੂੰ ਵੀ ਮਿਲ ਸਕਦੇ ਆ, ਸਾਡੇ ਸੀਨੀਅਰ ਅਧਿਕਾਰੀ ਉੱਪਰ ਬਹੁਤ ਬੈਠੇ ਆ, ਲੇ ਕਹਿੰਦੇ ਠੀਕ ਹੈ ਅਸੀਂ ਸੋਮਵਾਰ ਲੈ ਕੇ ਆਵਾਂਗੇ। ਲੇਕਿਨ ਵੀਰ ਜੀ ਸੋਮਵਾਰ ਨੂੰ ਉਹ ਕੁਝ ਵੀ ਇਹੋ ਜਿਹਾ ਨਹੀਂ ਲੈ ਕੇ ਆਏ। ਪੰਜਾਹ ਬੰਦੇ ਇਕੱਠੇ ਸਕੂਲ ਦੇ ਵਿੱਚ ਵੜੇ, ਛੋਟੇ ਛੋਟੇ ਬੱਚਿਆਂ ਨੂੰ ਬੁਲਾ ਬੁਲਾ ਕੇ ਵੀ ਪੁੱਛੀ ਜਾਂਦੇ ਵੀ ਤੂੰ ਬੀਅਰ ਪੀਤੀ ਹੈ, ਤੂੰ ਬੀਅਰ ਪੀਤੀ ਹੈ, ਇਹੋ ਜਿਹਾ ਕੁਛ ਕਰੀ ਜਾਂਦੇ ਵੀਰ ਜੀ ਸਕੂਲ ਦੇ ਵਿੱਚ। ਤਾਂ ਕਰਕੇ ਅਸੀਂ ਹਾਰ ਕੇ ਫਿਰ ਪੁਲਿਸ ਨੂੰ ਫੋਨ ਕੀਤਾ।
ਪੁਲਿਸ ਨੂੰ ਫੋਨ ਕਰ ਦਿਓ।
ਹਾਂਜੀ, ਪੁਲਿਸ ਨੂੰ ਫੋਨ ਕੀਤਾ ਮੈਂ।
ਅੱਛਾ, ਇੱਕ ਇੱਕ ਗੱਲ ਇਹ ਹੈ ਜੀ, ਮਤਲਬ ਜਿਹੜੀ ਬੀਅਰ ਦਾ ਮਾਮਲਾ ਆਇਆ, ਤੁਹਾਡੇ ਧਿਆਨ 'ਚ ਇਸ ਤੋਂ ਪਹਿਲਾਂ ਕੋਈ ਮਾਮਲਾ ਨਹੀਂ ਸੀਗਾ?
ਹਾਂਜੀ। ਨਹੀਂ, ਇਸ ਤੋਂ ਪਹਿਲਾਂ ਵੀਰ ਜੀ ਨਹੀਂ ਸੀਗਾ ਧਿਆਨ 'ਚ। ਅਸੀਂ ਪੂਰੀ ਜਾਂਚ ਕਰਾਂਗੇ। ਸਾਡੇ ਸਾਰੇ ਸਕੂਲ ਦੇ ਵਿੱਚ ਹਰੇਕ ਬਲਾਕ ਦੇ ਵਿੱਚ ਕੈਮਰਾ ਲੱਗਿਆ ਹੋਇਆ।
ਠੀਕ ਹੈ ਜੀ।
ਅਸੀਂ ਸਾਨੂੰ ਟੈਂਟੇਟਿਵ ਡੇਟਸ ਦੇ ਦੇਣ ਵੀ ਕਿੰਨੀ ਤਰੀਕ ਦਾ ਮਾਮਲਾ ਹੋ ਸਕਦਾ, ਅਸੀਂ ਕੈਮਰੇ ਖੁਲ੍ਹਾਵਾਂਗੇ।
ਜੀ
ਜੇ ਮੰਨ ਲਓ ਬੱਚੇ ਦੋਸ਼ੀ ਪਾਏ ਜਾਂਦੇ ਆ ਤਾਂ ਅਸੀਂ ਬੱਚਿਆਂ ਦੇ ਮਾਂ ਪਿਓ ਨੂੰ ਬੁਲਾਵਾਂਗੇ, ਉਹਨਾਂ ਨਾਲ ਗੱਲ ਕਰਾਂਗੇ।
ਜੀ।
ਜੇ ਮੰਨ ਲਓ ਬੱਚਾ ਇੰਨਾ ਹੀ ਵਿਗੜਿਆ ਹੋਇਆ ਕਿ ਮੈਂ ਤਾਂ ਫਿਰ ਕਮੇਟੀ ਦੇ ਵਿੱਚ ਮਾਮਲਾ ਰੱਖਾਂਗੇ। ਸਾਡੀ ਸਤਾਰਾਂ ਮੈਂਬਰੀ ਕਮੇਟੀ ਹੈ, ਮੈਡਮ ਵੀ ਸਾਡੇ ਕਮੇਟੀ ਦੇ ਵਿੱਚ ਨੇ, ਸਾਰੇ ਜਾਣੇ ਅਸੀਂ ਕਮੇਟੀ ਰਲ ਕੇ ਉਹਦਾ ਫੈਸਲਾ ਲਵਾਂਗੇ। ਪਰ ਇਸ ਤਰ੍ਹਾਂ ਤਾਂ ਫੈਸਲਾ ਇੱਕ ਦਿਨ ਦੇ ਵਿੱਚ ਹੋਣਾ ਵੀ ਨਹੀਂ ਨਾ ਵੀਰੇ, ਵੀ ਪੰਜਾਹ ਬੰਦੇ ਸਕੂਲ ਦੇ ਵਿੱਚ ਜਿਵੇਂ ਵੜ ਗਏ, ਇਸ ਤਰ੍ਹਾਂ ਤਾਂ ਹੋਣਾ ਹੀ ਨਹੀਂ ਕੁਛ।
ਅੱਛਾ, ਇੱਕ ਗੱਲ ਦੱਸਿਓ, ਕਿੰਨੀਆਂ ਕਲਾਸਾਂ ਦਾ ਸਕੂਲ ਹੈ ਇਹ?
ਸਾਡਾ ਵੀਰ ਜੀ ਤਿੰਨ ਕਲਾਸਾਂ ਸਾਡੇ ਕੋਲੇ, ਛੇਵੀਂ, ਸੱਤਵੀਂ, ਅੱਠਵੀਂ।
ਠੀਕ
ਸਾਡਾ ਹਰ ਬੱਚਾ ਨਾਬਾਲਗ ਹੈ, ਚੌਦਾਂ ਸਾਲ ਤੋਂ ਉੱਪਰ ਕੋਈ ਬੱਚਾ ਨਹੀਂ। ਤੇ ਉਹਨਾਂ ਨੂੰ ਬੁਲਾ ਬੁਲਾ ਕੇ ਵੀਰ ਜੀ, ਕੁੜੀਆਂ ਨੂੰ ਬੁਲਾ ਕੇ ਪੁੱਛ ਰਿਹਾ ਵੀ ਤੂੰ ਬੀਅਰ ਪੀਤੀ ਹੈ।
ਠੀਕ ਹੈ। ਹੂੰ।
ਦੱਸੋ ਅਸੀਂ ਇਹਦਾ ਕੱਲ੍ਹ ਦਾ ਕੀ ਹੱਲ? ਹਾਰ ਕੇ ਅੱਜ ਮੈਂ ਪਹਿਲੀ ਵਾਰੀ ਪੁਲਿਸ ਨੂੰ ਫੋਨ ਕੀਤਾ।
ਪੁਲਿਸ ਨੂੰ ਫੋਨ ਕੀਤਾ।
ਹਾਂਜੀ।
ਆਂਟੀ, ਤੁਸੀਂ ਇਹ ਮਾਮਲੇ ਸ਼ਨੀਵਾਰ ਨੂੰ ਆਏ ਸੀ, ਤੁਹਾਡੇ ਧਿਆਨ 'ਚ ਆਇਆ ਮਾਮਲਾ ਇਹ?
ਨਹੀਂ, ਮੈਂ ਤਾਂ ਵੈਸੇ ਸਕੂਲ 'ਚ ਆਈ ਸੀ ਸਿਗਨੇਚਰ ਕਰਨ ਵਾਸਤੇ, ਕੋਈ ਕਮੇਟੀ ਮੈਂਬਰ ਦੇ ਸਾਈਨ ਰਹਿੰਦੇ ਆ ਤਾਂ।
ਠੀਕ ਹੈ ਜੀ।
ਮੇਰੇ ਬੈਠਿਆਂ ਤੋਂ ਮੇਰੇ ਨਾਲ ਐਸ ਐਸ ਮੈਡਮ ਬੈਠੇ ਸੀਗੇ, ਕਿਰਨ ਮੈਡਮ, ਅਤੇ ਉਹ ਗੱਲ ਕਰ ਰਹੇ ਸੀ ਅਤੇ ਆ ਕੇ ਸਾਡੀ ਫੋਟੋ ਖਿੱਚੀ ਅਤੇ
ਜੀ।
ਹੈਲੋ, ਹਾਂਜੀ।
ਫਿਰ ਇੱਧਰ ਕਮਰਿਆਂ 'ਚ ਆ ਕੇ ਇਹਨੇ ਫੋਟੋ ਫੋਟੋ ਖਿੱਚੀ, ਸਾਨੂੰ ਨਹੀਂ ਪਤਾ ਲੱਗਿਆ।
ਕੁਛ ਨਹੀਂ, ਪੁਲਿਸ ਆ ਗਈ, ਘੋਟੇ ਵਾਲੀ ਆ ਗਈ, ਮੇਰੇ
ਠੀਕ ਹੈ ਜੀ।
ਫਿਰ ਇਹ ਮੈਡਮ ਆਏ ਅਤੇ ਕਹਿੰਦਾ ਇੰਚਾਰਜ ਕੌਣ ਹੈ?
ਦਰਸ਼ਨ ਲਿਆ ਉਹਨਾਂ ਨੇ, ਪੋਜ਼ੀਟਿਵ ਹੋ ਰਿਹਾ ਕੰਮ,
ਜੀ।
ਕਹਿੰਦਾ ਇੰਚਾਰਜ ਕੌਣ ਹੈ? ਅਸੀਂ ਕਿਹਾ ਇੰਚਾਰਜ ਨਿਸ਼ਾ ਮੈਡਮ ਹੈ।
ਪੋਜ਼ੀਟਿਵ ਹੋ ਰਿਹਾ ਕੰਮ।
ਫਿਰ ਕਹਿੰਦੇ ਕਿ ਵੀ ਬੱਚੇ ਜਿਹੜੇ ਸਕੂਲ ਤੋਂ ਦੋ ਵਜੇ ਤੋਂ ਪਹਿਲਾਂ ਜਾ ਸਕਦੇ ਆ?
ਬਾਅਦ 'ਚ।
ਹੂੰ।
ਅਤੇ ਮੈਂ ਕਿਹਾ ਮੈਂ ਕਿਹਾ ਜੀ ਦੋ ਵਜੇ ਤੋਂ ਪਹਿਲਾਂ ਤਾਂ ਜਾ ਸਕਦੇ ਜੇ ਪੇਰੈਂਟਸ ਲੈਣ ਆਉਣ ਤਾਂ।
ਠੀਕ ਹੈ ਜੀ।
ਕਹਿੰਦੇ ਉਹਨਾਂ ਦੀ ਕੋਈ ਤੁਸੀਂ ਲਿਖਤੀ ਐਪਲੀਕੇਸ਼ਨ ਲੈਂਦੇ ਹੋ? ਅਸੀਂ ਕਿਹਾ ਲਿਖਤੀ ਐਪਲੀਕੇਸ਼ਨ ਕੋਈ ਨਹੀਂ, ਜਦੋਂ ਪੇਰੈਂਟਸ ਨੂੰ ਹੈਂਡਓਵਰ ਬੱਚਾ ਕਰਤਾ ਸਾਡੀ ਕੋਈ ਲਿਖਤੀ ਨਹੀਂ ਹੁੰਦੀ ਐਪਲੀਕੇਸ਼ਨ।
ਹੂੰ। ਜੀ। ਜੀ।
ਅਤੇ ਫਿਰ ਕਹਿੰਦੇ ਜਿਹੜੇ ਤੁਹਾਡੇ ਪ ਆਪਣੇ ਪ੍ਰਿੰਸੀਪਲ ਉਹਨਾਂ ਨੂੰ ਬੁਲਾਓ। ਅਸੀਂ ਕਿਹਾ ਮੈਡਮ ਆਉਂਦੇ ਆ। ਮੈਡਮ ਆ ਗਏ। ਮੈਡਮ ਨੇ ਆਉਣ ਸਾਰ ਕਿਹਾ, ਕਹਿੰਦੇ ਜੀ ਤੁਸੀਂ ਫੋਟੋ ਕਿਉਂ ਖਿੱਚੀਆਂ? ਕਹਿੰਦੇ ਮੈਂ ਸੋਸ਼ਲ ਮੀਡੀਆ ਇੰਚਾਰਜ ਹਾਂ ਆਮ ਆਦਮੀ ਪਾਰਟੀ ਦਾ। ਮੈਡਮ ਕਹਿੰਦੇ ਤੁਸੀਂ ਆਮ ਆਦਮੀ ਪਾਰਟੀ ਦੇ ਸੋਸ਼ਲ ਮੀਡੀਆ ਇੰਚਾਰਜ ਹੋ, ਤੁਸੀਂ ਉਹਨਾਂ ਦੀਆਂ ਈਵੈਂਟ ਦੀਆਂ ਫੋਟੋ ਖਿੱਚ ਸਕਦੇ ਹੋ, ਐਂ ਫੋਟੋ ਨਹੀਂ ਖਿੱਚ ਸਕਦੇ। ਇੱਕ ਲੇਡੀ ਸਟਾਫ ਦੀਆਂ ਤੁਸੀਂ ਫੋਟੋ ਖਿੱਚੀ ਜਾਂਦੇ ਹੋ, ਇਹ ਬਿਲਕੁਲ ਗਲਤ ਹੈਗਾ।
ਜੀ। ਬਿਲਕੁਲ। ਬਿਲਕੁਲ।
ਕਹਿੰਦਾ ਮੈਂ ਖਿੱਚ ਸਕਦਾ, ਮੈਂ ਚੰਡੀਗੜ੍ਹ ਭੇਜਣੀ ਮੈਂ ਚੰਡੀਗੜ੍ਹ ਭੇਜਣੀ ਹੈ।
ਹਾਂ।
ਫਿਰ ਇੱਕ ਦੋ ਮੈਂਬਰਾਂ ਨੂੰ ਬੁਲਾਇਆ ਸੀ, ਫਿਰ ਹਰੀਸ਼ ਵੀਰ ਜੀ ਆਏ, ਉਹਨਾਂ ਨੇ ਸਾਰੀ ਇਹਨਾਂ ਨੂੰ ਮਤਲਬ ਕਿ ਸਮਝਾਤੀ ਗੱਲ ਇਹਨਾਂ ਨੂੰ ਵੀ ਆਪਾਂ ਇਹ ਕੰਮ ਨਹੀਂ ਕਰ ਸਕਦੇ।
ਠੀਕ ਹੈ
ਪਹਿਲਾਂ ਉਹਨਾਂ ਨੇ ਫੋਟੋ ਔਨ ਸਾਰ ਫੋਟੋ ਡਿਲੀਟ ਕਰਾਈਆਂ ਪਹਿਲਾਂ।
ਜੀ।
ਉਹਨਾਂ ਦੇ ਨਾਲ ਇੱਕ ਹੋਰ ਜੈਂਟਸ ਸੀਗੇ, ਮੈਨੂੰ ਨਾਂ ਨਹੀਂ ਪਤਾ ਉਹਨਾਂ ਦਾ, ਅਤੇ ਉਹਨਾਂ ਕੋਲ ਫੋਟੋ ਡਿਲੀਟ ਕਰਾਈਆਂ।
ਜੀ।
ਡਿਲੀਟ ਕਰਕੇ ਉਹਨਾਂ ਨੇ ਸਾਰੀ ਗੱਲ ਸਮਝਾਤੀ ਵੀ ਤੁਸੀਂ ਮੰਡੇ ਨੂੰ ਆਈਓ, ਮੈਡਮ ਨੂੰ ਲਿਖਤੀ ਐਪਲੀਕੇਸ਼ਨ ਦਈਓ, ਉਹਦੇ ਥੱਲੇ ਸਾਈਨ ਹੋਣ, ਮੋਬਾਈਲ ਨੰਬਰ ਹੋਵੇ। ਕਹਿੰਦੇ ਲਿਖਤੀ ਐਪਲੀਕੇਸ਼ਨ ਬਿਨਾਂ ਕੋਈ ਕਾਰਵਾਈ ਨਹੀਂ ਹੁੰਦੀ। ਤੁਸੀਂ ਜ਼ੁਬਾਨੀ ਕਹਿ ਗਏ, ਮੈਡਮ ਨੇ ਜ਼ੁਬਾਨੀ ਕਾਰਵਾਈ ਕਰਤੀ, ਬੱਚਾ ਸੁਈਸਾਈਡ ਕਰ ਗਿਆ, ਉਹਦਾ ਕੌਣ ਜ਼ਿੰਮੇਵਾਰ ਹੈ?
ਠੀਕ ਹੈ। ਹੂੰ।
ਕਹਿੰਦੇ ਆਪਣੇ ਘਰਾਂ ਵਿੱਚ ਵੀ ਬੱਚਾ ਗਲਤ ਸਟੈਪ ਚੱਕਦਾ ਅਤੇ ਆਪਾਂ ਉਹਨੂੰ ਅੰਦਰ ਵੜ ਕੇ ਸਮਝਾਉਂਦੇ ਹਾਂ, ਐਂ ਖਲਾਰਾ ਨਹੀਂ ਪਾਉਂਦੇ ਹੁੰਦੇ ਕਦੇ ਵੀ। ਜੇ ਤੁਹਾਨੂੰ ਕਿਸੇ ਕਿਸਮ ਦੀ ਸ਼ਿਕਾਇਤ ਹੈ ਤਾਂ ਮੰਡੇ ਨੂੰ। ਕਹਿੰਦਾ ਠੀਕ ਹੈ ਜੀ, ਮੰਡੇ ਨੂੰ ਆਵਾਂਗੇ ਅਸੀਂ।
ਜੀ।
ਇੰਨੀ ਗੱਲ ਕਹਿ ਕੇ ਉਹ ਸਾਰੀ ਗੱਲ ਵਾਈਂਡ ਅਪ ਕਰਕੇ ਹਰੀਸ਼ ਵੀਰ ਜੀ ਸਾਰਾ ਸਮਝਾ ਕੇ ਅਤੇ ਉਹ ਚਲੇ ਗਏ।
ਹੂੰ।
ਇਹ ਲੱਗੇ। ਹੁਣ ਮੈਂ ਹੁਣ ਮੈਡਮ ਦਾ ਮੈਨੂੰ ਫੋਨ ਗਿਆ ਵੀ ਮੈਡਮ ਤੁਸੀਂ ਆਓ ਸਕੂਲ ਦੇ ਵਿੱਚ ਵੀ ਐਂ ਕਰਕੇ ਉਹ ਇੰਨੇ ਬੰਦੇ ਇਕੱਠੇ ਹੋ ਕੇ ਆਏ ਹੈਗੇ।
ਹਾਂਜੀ।
ਮੈਂ ਕਿਹਾ ਮੈਂ ਹੁਣੇ ਆ ਜਾਂਦੀ ਹਾਂ, ਮੇਰਾ ਘਰੋਂ ਨਿਕਲਣਾ ਮੁਸ਼ਕਲ ਹੁੰਦਾ, ਮੈਂ ਪੋਤੀ ਨੂੰ ਘਰੇ ਸਾਂਭਣਾ। ਮੈਂ ਇਸ ਸਕੂਲ ਦੀ ਰਿਟਾਇਰਡ ਟੀਚਰ ਹਾਂ, ਇੱਥੇ ਅੱਠ ਸਾਲ ਐਜ਼ ਏ ਮੈਂ ਹੈੱਡ ਟੀਚਰ ਕੰਮ ਕੀਤਾ।
ਠੀਕ ਹੈ ਜੀ।
ਠੀਕ ਹੈ, ਆਉਂਦੀਆਂ ਇਹੋ ਜਿਹੀਆਂ, ਪਰ ਜਿਹੜੇ ਕਲੋਨੀ ਵਾਲੇ ਲੋਕ ਹੈ, ਇਹ ਪਤਾ ਨਹੀਂ ਸਾਡੇ ਕੋਲ ਕੀ ਭਾਲਦੇ ਆ। ਇਹ ਇਹ ਬੱਚੇ ਪੜ੍ਹਨ ਨਾਲ ਇਹਨਾਂ ਦਾ ਕੋਈ ਮਤਲਬ ਨਹੀਂ।
ਬਿਲਕੁਲ।
ਤੁਸੀਂ ਇਹਨਾਂ ਨੂੰ ਕਹਿ ਦਿਓ ਬੱਚਾ ਤੁਹਾਡਾ ਪੜ੍ਹਦਾ ਨਹੀਂ, ਕੋਈ ਐਕਸ਼ਨ ਨਹੀਂ ਲੈਣਗੇ।
ਹਾਂ,
ਜੇ ਮਾੜੀ ਜਿਹੀ ਵੀ ਤੁਸੀਂ ਹੱਥ ਲਾਤਾ, ਉਹਦੇ ਵਾਸਤੇ ਸਾਰੀ ਕਲੋਨੀ ਇਕੱਠੀ ਹੋ ਕੇ ਆ ਜਾਂਦੀ ਸੀ। ਮੈਂ ਵੀ ਫੇਸ ਫੇਸ ਕੀਤੀਆਂ ਪ੍ਰੋਬਲਮਾਂ, ਮੈਂ ਚੰਡੀਗੜ੍ਹ ਤੱਕ ਕੀਤੀਆਂ ਇਹ।
ਠੀਕ ਹੈ। ਨਹੀਂ, ਜਿਹੜਾ ਜਿਹੜਾ ਕੁਝ ਅੱਜ ਹੋ ਰਿਹਾ ਹੈ ਜਾਂ ਜਿਹੜੇ ਕੁਝ ਅੱਜ ਮਾਪੇ ਇਕੱਠੇ ਹੋਏ ਆ, ਇਹ ਸਾਰੇ ਕਾਸੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਕਿ ਤੁਹਾਨੂੰ?
ਹੂੰ ਇਹ ਗਲਤ ਹੈ। ਇਹ ਮਤਲਬ ਕਿ ਵੀ ਅਸੀਂ ਇਹਨਾਂ ਨੂੰ ਇਹੀ ਕਿਹਾ ਸੀ ਵੀ ਤੁਹਾਨੂੰ ਜੇ ਸਰਕਾਰ ਨੇ ਜ਼ਿੰਮੇਵਾਰੀ ਦਿੱਤੀ ਹੈ ਤਾਂ ਤੁਸੀਂ ਉਸ ਨੂੰ ਪੂਰੀ ਤਰ੍ਹਾਂ ਨਿਭਾਓ, ਉਹਦੇ ਉਹਦੇ ਦੀ ਗਲਤ ਵਰਤੋਂ ਨਾ ਕਰੋ ਉਸ ਅਹੁਦੇ ਦੀ। ਤੁਸੀਂ ਅੰਦਰ ਆਓ, ਜੇ ਤੁਹਾਡੀ ਗੱਲ ਨਾ ਸੁਣੀ ਜਾਂਦੀ ਫਿਰ ਤੁਸੀਂ ਜੋ ਮਰਜ਼ੀ ਕਰਦੇ।
ਹੂੰ ਹੂੰ
ਜੇ ਫਿਰ ਟੀਚਰ ਨੇ ਜਦੋਂ ਤੁਹਾਨੂੰ ਕਿਹਾ ਵੀ ਸਾਨੂੰ ਅਸੀਂ ਤੜਕੇ ਪ੍ਰੇਅਰ ਤੋਂ ਸ਼ੁਰੂ ਕਰ ਲਾਂਗੇ, ਇਹ ਬੱਚਿਆਂ ਨੂੰ ਪੁੱਛਗਿੱਛ ਕਰਨੀ, ਸਾਨੂੰ ਦੋ ਦਿਨ ਤਾਂ ਲੱਗਣਗੇ ਲੱਗਣਗੇ, ਉਹਨਾਂ ਦੇ ਪੇਰੈਂਟਸ ਨੂੰ ਬੁਲਾਵਾਂਗੇ, ਜਿਨ੍ਹਾਂ ਦੀ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ ਉਹਨਾਂ ਨੂੰ ਵੀ ਬੁਲਾਵਾਂਗੇ, ਜਿਨ੍ਹਾਂ ਨੇ ਬੱਚਿਆਂ ਨੇ ਪੀਤੀ ਹੈ ਉਹਨਾਂ ਨੂੰ ਵੀ ਬੁਲਾਵਾਂਗੇ।
ਹੂੰ ਹੂੰ
ਫਿਰ ਕੋਈ ਵੀ ਲੜਾਈ ਹੁੰਦੀ ਹੈ ਨਾ, ਆਪਸ 'ਚ ਸਮਝੌਤੇ ਨਾਲ ਨਿਬੜਦੀ ਹੁੰਦੀ ਹੈ। ਬੱਚਿਆਂ ਨੂੰ ਸਮਝਾਇਆ ਜਾਂਦਾ, ਇਹਨਾਂ ਨੂੰ ਕੁੱਟਿਆ ਮਾਰਿਆ ਨਹੀਂ ਜਾਂਦਾ। ਬੱਚਾ ਘਰੋਂ ਚਲਾ ਗਿਆ ਜਾਂ ਕੋਈ ਸੁਸਾਈਡ ਕਰ ਗਿਆ ਜਾਂ ਕੋਈ ਹੋਰ ਮਿਸ ਹੈਪਨਿੰਗ ਹੋ ਗਈ, ਜੇ ਜਵਾਨੀ ਹੋਵੇ, ਆ ਗਏ ਵੀਰ ਜੀ, ਜਵਾਨੀ ਹੋ ਗਈ ਤਾਂ ਆਪਣਾ ਕੋਈ ਜ਼ਿੰਮੇਵਾਰ ਬੰਦਾ ਨਹੀਂ ਹੁੰਦਾ ਫਿਰ ਇਸ ਚੀਜ਼ ਦਾ।
ਜੀ।
ਅਤੇ ਆਹ ਚੀਜ਼ ਮਤਲਬ ਕਿ ਵੀ ਗੱਲ ਸਾਰੀ ਇਹ ਵੀਰ ਜੀ, ਹਰੀਸ਼ ਵੀਰ ਜੀ ਨਿਪਟਾ ਕੇ ਗਏ ਸੀ ਸਾਰੀ, ਉਦੋਂ ਇੱਕ ਸ਼ਬਦ ਵੀ ਨਹੀਂ ਬੋਲੇ ਇਹ।
ਹੂੰ
ਅਤੇ ਅੱਜ ਆ ਕੇ ਜਿਹੜੀ ਆਹ ਗੱਲ ਕੀਤੀ ਹੈ, ਜੇ ਅੱਜ ਉਹਨਾਂ ਨੇ ਉਹਨਾਂ ਨੂੰ ਪਰਸੋਂ ਕਿਹਾ ਸੀ ਵੀ ਐਪਲੀਕੇਸ਼ਨ ਦਿਓ, ਤੁਸੀਂ ਆ ਕੇ ਦਫ਼ਤਰ 'ਚ ਮੈਡਮ ਨੂੰ ਐਪਲੀਕੇਸ਼ਨ ਦਿੰਦੇ, ਮੈਡਮ ਐਪਲੀਕੇਸ਼ਨ ਨਾ ਲੈਂਦੇ ਜਾਂ ਉਹਦੇ 'ਤੇ ਕੋਈ ਕਾਰਵਾਈ ਨਾ ਕਰਦੇ, ਫਿਰ ਇਹ ਜੋ ਮਰਜ਼ੀ ਕਰਦੇ।
ਤੇ ਅੱਜ ਪਤਾ ਨਹੀਂ ਕੀ।
ਜੀ।
ਇਸ ਤੱਕ ਕਿੰਨਾ ਸਟਾਫ ਕਿੰਨਾ ਇੱਥੇ ਸਰ?
ਇੱਥੇ ਛੇ ਜਣਿਆਂ ਦਾ ਸਟਾਫ ਹੈ,
ਛੇ ਜਣਿਆਂ ਦਾ ਸਟਾਫ।
ਜੀ। ਕੋਈ ਚੌਂਕੀਦਾਰ, ਪੀਐਨ ਵਗੈਰਾ?
ਚੌਂਕੀਦਾਰ ਵੀ ਨਹੀਂ ਹੈ, ਪੀਐਨ ਵੀ ਨਹੀਂ ਹੈ ਕੋਈ, ਇੱਕ ਸਵੀਪਰ ਹੈ, ਸਫਾਈ
ਹੂੰ ਸਫਾਈ ਸੇਵਕ?
ਸਵੀਪਰ,
ਸੇਵਕ ਹੈ। ਉਹਦੇ ਤੋਂ ਅਸੀਂ ਆਪਣਾ ਉਹਦਾ ਕੰਮ ਪੀਅਨ ਦਾ ਵੀ ਲੈ ਲਈਏ, ਉਹਦੇ ਕੋਲੋਂ ਅਸੀਂ ਗੇਟ 'ਤੇ ਬਹਾਇਆ, ਚੌਂਕੀਦਾਰ ਦਾ ਕੰਮ ਵੀ ਲੈ ਲੈਂਦੇ ਹਾਂ ਵੀ ਗੇਟ 'ਤੇ ਬਹਾ ਲਿਆ, ਬੱਚਾ ਕੋਈ ਬਾਹਰ ਨਾ ਨਿਕਲੇ,
ਸਕੂਲ ਸੇ।
ਹਾਂਜੀ
ਉਹਨੇ ਸਾਰਾ ਦਿਨ ਰਹਿਣਾ ਹੁੰਦਾ ਸਵੀਪਰ ਨੇ।
ਇੱਕ ਸਕੂਲ ਦੀ ਕੰਧ ਵੀ ਟੁੱਟੀ ਪਈ ਜਿੱਧਰ ਕੀ ਆਉਣ ਜਾਣ।
ਕੰਧ ਟੁੱਟੀ ਵੀ ਹੈ ਸਕੂਲ ਦੀ, ਉਹਦੇ ਤੋਂ ਕੋਈ ਗਲਤ ਅਨਸਰ ਵੀ ਆ ਕੇ, ਅਸੀਂ ਇਹ ਵੀ ਗੱਲ ਕਹੀ ਹੈ
ਹਾਂਜੀ
ਹਾਂ,
ਵੀ ਹੋ ਸਕਦਾ ਵੀ ਕਿਸੇ ਨੇ ਜੇ ਡਰਿੰਕ ਵੀ ਕੀਤੀ ਹੈ, ਚਾਹੇ ਕੁਛ ਵੀ ਬੀਅਰ ਪੀਤੀ ਹੈ, ਕੁਛ ਪੀਤੀ ਹੈ, ਸਕੂਲ ਟਾਈਮ ਤੋਂ ਪਹਿਲਾਂ ਪੀਤੀ ਹੋਵੇ, ਚਾਹੇ ਉਹਨੇ ਸਕੂਲ ਟਾਈਮ ਤੋਂ ਬਾਅਦ ਪੀਤੀ ਹੋਵੇ, ਇਹਦੀ ਘੋਖ ਤਾਂ ਗੱਲ ਕਰਕੇ ਪਤਾ ਲੱਗੂ। ਬੱਚੇ ਕਲੀਨ ਸਲੇਟ ਹੁੰਦੇ ਆ, ਅਸੀਂ ਇਹ ਵੀ ਸਮਝਾਇਆ ਉਹਨਾਂ ਨੂੰ। ਇਹਨਾਂ ਨੂੰ ਜਦੋਂ ਤੁਸੀਂ ਇੱਕ ਵਾਰੀ ਕਹੋਗੇ ਨਾ, ਮਾੜਾ ਜਿਹਾ ਦਬਕਾ ਮਾਰਿਆ, ਉਹਦੇ ਦੱਸ ਦੇਣਗੇ ਵੀ ਕਿਹਨੇ ਪੀਤੀ ਸੀ, ਕਿਹਨੇ ਨਹੀਂ ਪੀਤੀ ਸੀ।
ਜਿਹੜੀ ਕੰਧ ਡਿੱਗੀ ਹੈ, ਕਿੰਨਾ ਟਾਈਮ ਹੋ ਗਿਆ ਡਿੱਗੀ ਪਈ ਨੂੰ ਜੀ?
ਦੋ ਮਹੀਨੇ ਹੋ ਗਏ ਡਿੱਗੀ ਨੂੰ ਇਹਨੂੰ ਕੰਧ ਨੂੰ, ਲਿਖ ਕੇ ਭੇਜਿਆ ਹੋਇਆ, ਗ੍ਰਾਂਟ ਦੀ ਡਿਮਾਂਡ ਕੀਤੀ ਵੀ ਹੈ।
ਇਹਦੀ ਕੋਈ ਲਿਖ ਕੇ ਭੇਜਿਆ ਤੁਸੀਂ? ਜੀ।
ਹੁਣ ਸਰਕਾਰ ਕੰਨੀਓ ਗ੍ਰਾਂਟ ਆਊਗੀ, ਫਿਰ ਇਹਦੀ ਕੰਧ ਹੋਊਗੀ, ਫਿਰ ਹੀ ਅਸੀਂ ਕੋਈ ਆਪਦਾ ਕੋਈ ਕਰਾਂਗੇ।
ਹਾਂਜੀ
ਬਿਲਕੁਲ।
ਅੱਛਾ, ਗੁਆਂਢ ਸਾਡਾ ਛੱਜ ਘਾੜਿਆਂ ਦਾ ਸਾਰਾ, ਸਾਨੂੰ ਪਤਾ ਇਹਨਾਂ ਦੀਆਂ ਕਿੰਨੀਆਂ ਪ੍ਰੋਬਲਮਾਂ ਮੈਂ ਸੇਵ ਕੀਤੀਆਂ।
ਹਾਂ।
ਮੈਂ ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਸਰਵਿਸ ਕੀਤੀ ਹੈ ਉੱਥੇ, ਸੋਲਾਂ ਸਾਲ ਕੀਤੀ ਹੈ।
ਹੂੰ
ਬਥੇਰਾ ਕੁਛ ਹੋਇਆ, ਕੋਈ ਸਾਡੀ ਚੀਜ਼ ਬਾਹਰ ਰਹਿ ਗਈ ਸਾਨੂੰ ਲੱਭਦੀ ਨਹੀਂ ਸ਼ਾਮ ਅਗਲੇ ਦਿਨ ਤੜਕੇ।
ਜੀ
ਈਵਨ ਸਾਡੀ ਤਾਂ ਇਹ ਇੱਕ ਵਾਰੀ ਕੰਧ ਤੋੜ ਕੇ ਸਾਡੇ ਤਾਂ ਪੱਖੇ ਵੀ ਲਾਹ ਕੇ ਲੈ ਗਏ ਸੀ।
ਜੀ
ਠੀਕ ਹੈ।
ਪਰ ਇਹਦੇ ਬਾਰੇ ਗੌਰਮੈਂਟ ਨੇ ਕੋਈ ਧਿਆਨ ਨਹੀਂ ਦਿੱਤਾ ਵੀ ਅਸੀਂ ਇਹਨਾਂ ਦੇ ਕੋਈ ਮਤਲਬ ਕਿ ਵੀ ਕੋਈ ਪੀਏ ਨਹੀਂ ਦੇ ਦਈਏ ਇਹਨਾਂ ਨੂੰ ਕੋਈ।
ਜੀ
ਮੈਂ ਨੱਬੇ 'ਚ ਜੁਆਇਨ ਕੀਤਾ ਬੁਆਏ ਸਕੂਲ 'ਚ, ਦੋ ਹਜ਼ਾਰ ਸੋਲਾਂ 'ਚ ਰਿਟਾਇਰ ਹੋਈ, ਅੱਜ ਤੱਕ ਕਿਸੇ ਪੀਐਨ ਦੀ ਭਰਤੀ ਨਹੀਂ ਹੋਈ।
ਠੀਕ ਹੈ।
ਸਕੂਲਾਂ 'ਚ ਪੀਅਨ ਹੈ ਨਹੀਂ ਕੋਈ ਵੀ, ਤੇ ਇੰਨਾ ਇੰਨਾ ਸਮਾਨ ਸੁੱਟਿਆ ਹੋਇਆ, ਇਹਨਾਂ ਦੀ ਰਾਖੀ ਕੌਣ ਕਰੂਗਾ?
ਜੀ।
ਜੇ ਜੇ ਚੱਕਿਆ ਜਾਂਦਾ ਤਾਂ ਸਕੂਲ ਜ਼ਿੰਮੇਵਾਰ ਹੈ।
ਜੀ।
ਫਿਰ ਹੈਡ ਆਪਦਾ ਘਰ ਸੰਭਾਲੂ ਕਿ ਸਕੂਲ ਸੰਭਾਲੂਗਾ?
ਜੀ।
ਟੀਚਰਾਂ ਨੂੰ ਜ਼ਿੰਮੇਵਾਰ
ਕੀ ਜ਼ਿੰਮੇਵਾਰ ਹੈ?
ਜੀ।
ਹੁਣ ਛੁੱਟੀਆਂ 'ਚ ਗ੍ਰਾਂਟ ਆਈ ਸੀ ਉਦੋਂ ਜਦੋਂ ਲੋਕਡਾਊਨ ਹੋਇਆ, ਮੈਂ ਇਹਨਾਂ ਨੂੰ ਸੁਜੈਸ਼ਨ ਦੇ ਕੇ ਗਈ, ਮੈਂ ਕਿਹਾ ਤੁਸੀਂ ਲੋਹੇ ਦੇ ਗੇਟ ਲਵਾ ਦਿਓ, ਪੱਕੇ ਤਾਲੇ ਲੱਗ ਜਾਣਗੇ, ਇਹਨਾਂ ਨੂੰ ਤੋੜਨਾ ਬਹੁਤ ਮੁਸ਼ਕਲ ਹੁੰਦਾ ਹੈਗਾ ਇਹਨਾਂ ਨੂੰ। ਇਹਨਾਂ ਨੇ ਮੇਰੇ ਕੋਲ ਗੱਲ ਮੰਨੀ, ਉਸ ਕਰਕੇ ਸੇਫ ਚੱਲੇ ਆਉਂਦੇ ਆ। ਉਦੋਂ ਮਿੰਕੀ ਮੈਡਮ ਇੰਚਾਰਜ ਸੀਗੇ ਤੇ ਉਦੋਂ ਉਹਨਾਂ ਨੇ ਇਸ ਗ੍ਰਾਂਟ ਨੂੰ ਇਸ ਤਰ੍ਹਾਂ ਯੂਜ਼ ਕੀਤਾ। ਨਹੀਂ ਸਾਡੀ ਅੱਧੂ ਪਹਿਲਾਂ ਮਤਲਬ ਤੁਹਾਨੂੰ ਪੱਖੇ ਵੀ ਲਾਹ ਕੇ ਲੈ ਗਏ, ਬਾਲਟੀ ਚੱਕ ਕੇ ਲੈ ਗਏ, ਕੋਈ ਦਰੀ ਹੋਈ ਉਹ ਚੱਕ ਕੇ ਲੈ ਗਏ, ਛੱਜ ਘਾੜੇ ਸਾਨੂੰ ਪਰੇਸ਼ਾਨ ਕਰਦੇ ਹੀ ਕਰਦੇ।
ਪਰੇਸ਼ਾਨ। ਠੀਕ ਹੈ ਜੀ, ਧੰਨਵਾਦ।
ਹਾਂ।